ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਦਰਿਆਵਾਂ ਬਾਰੇ, ਜਿਹੜੇ ਸਿਰਫ ਖੇਤੀ ਤੇ ਸੱਭਿਆਚਾਰ ਦੀ ਰੂਹ ਨਹੀਂ, ਸਗੋਂ ਬਿਜਲੀ ਅਤੇ ਸਿੰਚਾਈ ਦੇ ਵੱਡੇ ਸਰੋਤ ਹਨ। ਪੰਜਾਬ ਦੇ ਮੁੱਖ ਪੰਜ ਦਰਿਆ ਹਨ: Sutlej, ਬਿਆਸ, ਰਾਵੀ, ਚਨਾਬ ਤੇ Jhelum। ਹੁਣ ਚਨਾਬ ਤੇ Jhelum ਭਾਰਤ ਦੇ ਪੰਜਾਬ ਵਿੱਚ ਨਹੀਂ ਵਹਿੰਦੇ, ਪਰ ਆਪਾਂ ਅੱਜ ਸਾਰੇ ਦਰਿਆਵਾਂ ਬਾਰੇ ਥੋੜ੍ਹੀ ਥੋੜ੍ਹੀ ਜਾਣਕਾਰੀ ਲੈਂਦੇ ਹਾਂ। ਪਹਿਲਾ ਹੈ Sutlej. ਇਹ ਤਿੱਬਤ ਤੋਂ ਨਿਕਲਦਾ ਹੈ। ਇਹ ਪੰਜਾਬ ਵਿੱਚ ਰੂਪਨਗਰ, ਲੁਧਿਆਣਾ, ਫਿਰੋਜ਼ਪੁਰ ਤੋਂ ਲੰਘਦਾ ਹੈ। ਇਸ ਉੱਤੇ ਬਣਿਆ ਭਾਖੜਾ ਨੰਗਲ ਡੈਮ ਬਹੁਤ ਮਹੱਤਵਪੂਰਨ ਹੈ। ਇਹ ਬਿਜਲੀ, ਸਿੰਚਾਈ ਅਤੇ ਹੜ੍ਹ ਰੋਕਣ ਲਈ ਬਹੁਤ ਮਹੱਤਵਪੂਰਨ ਹੈ। ਅੱਗੇ ਹੈ ਬਿਆਸ। ਇਹ ਹਿਮਾਚਲ ਦੇ ਰੋਹਤਾਂਗ ਪਾਸ ਤੋਂ ਨਿਕਲਦਾ ਹੈ। ਇਹ ਪੰਜਾਬ ਵਿੱਚ ਹੁਸ਼ਿਆਰਪੁਰ ਤੇ ਕਪੂਰਥਲਾ ਰਾਹੀਂ ਵਹਿੰਦਾ ਹੈ ਅਤੇ ਹਰੀਕੇ ਵਿੱਚ Sutlej ਨਾਲ ਮਿਲਦਾ ਹੈ। ਇਸ ਉੱਤੇ ਬਣਿਆ pong dam ਬਹੁਤ ਮਹੱਤਵਪੂਰਨ ਹੈ, ਜੋ ਮੱਛੀ ਪਾਲਣ ਅਤੇ ਸਿੰਚਾਈ ਲਈ ਵੱਡਾ ਸਰੋਤ ਹੈ। ਬਿਆਸ ਅਤੇ Sutlej ਨੂੰ ਜੋੜਨ ਲਈ ਬਿਆਸ Sutlej ਲਿੰਕ ਪ੍ਰੋਜੈਕਟ ਵੀ ਬਣਾਇਆ ਗਿਆ ਹੈ। ਅੱਗੇ ਤੀਜਾ ਦਰਿਆ ਹੈ ਰਾਵੀ। ਇਹ ਚੰਬਾ ਤੋਂ ਨਿਕਲ ਕੇ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ ਰਾਹੀਂ ਲੰਘਦਾ ਹੈ। ਇਸ ਉੱਤੇ ਰਣਜੀਤ ਸਾਗਰ ਡੈਮ ਬਣਿਆ ਹੈ, ਜਿਸ ਨੂੰ ਥੀਮ ਡੈਮ ਵੀ ਕਿਹਾ ਜਾਂਦਾ ਹੈ, ਜੋ ਹਾਈਡਰੋ ਪਾਵਰ, ਸਿੰਚਾਈ ਅਤੇ ਹੜ੍ਹ ਰੋਕਣ ਲਈ ਵਰਤਿਆ ਜਾਂਦਾ ਹੈ। ਚੌਥਾ ਦਰਿਆ ਹੈ Chenab. ਇਹ ਚੰਦਰ ਤੇ ਭਾਗਾ ਦਰਿਆਵਾਂ ਦੇ ਮਿਲਾਪ ਨਾਲ ਬਣਦਾ ਹੈ। ਇਸ ਦਾ ਵੱਡਾ ਹਿੱਸਾ ਹੁਣ ਪਾਕਿਸਤਾਨ ਵਿੱਚ ਵਗਦਾ ਹੈ। ਅੱਗੇ ਹੈ Jhelum. ਇਹ ਕਸ਼ਮੀਰ ਦੇ ਵੇਰੀਨਾਗ ਸਰੋਵਰ ਤੋਂ ਨਿਕਲਦਾ ਹੈ ਅਤੇ ਪਾਕਿਸਤਾਨ ਵਿੱਚ ਹੋਰ ਦਰਿਆਵਾਂ ਨਾਲ ਮਿਲਦਾ ਹੈ। ਇਸ ਉੱਤੇ ਮੰਗਲਾ ਡੈਮ ਪਾਕਿਸਤਾਨ ਵਿੱਚ ਬਣਿਆ ਹੋਇਆ। ਇਹ ਪੰਜੇ ਦਰਿਆ ਪਾਕਿਸਤਾਨ ਵਿੱਚ ਸਿੰਧ ਨਦੀ ਨਾਲ ਮਿਲ ਕੇ ਅਤੇ ਅੰਤ ਵਿੱਚ ਹਿੰਦ ਮਹਾਸਾਗਰ ਵਿੱਚ ਸਮਾ ਜਾਂਦੇ ਹਨ। ਬਾਕੀ ਪੰਜਾਬ ਵਿੱਚ ਇੱਕ ਮੌਸਮੀ ਦਰਿਆ ਵੀ ਹੈ, ਜਿਸ ਦਾ ਨਾਮ ਹੈ ਘੱਗਰ। ਇਹ ਸ਼ਿਵਾਲਿਕ ਪਹਾੜੀਆਂ ਤੋਂ ਨਿਕਲ ਕੇ ਪਟਿਆਲਾ, ਸੰਗਰੂਰ, ਮਾਨਸਾ ਰਾਹੀਂ ਵਗਦਾ ਹੈ ਅਤੇ ਬਰਸਾਤਾਂ ਦੇ ਸਮੇਂ ਅਕਸਰ ਹੜ੍ਹ ਲਿਆਉਂਦਾ ਹੈ। ਦੋਸਤੋ, ਪੰਜਾਬ ਦੇ ਦਰਿਆ ਕਈ ਵਾਰ ਨੇਕ ਬਣਦੇ ਹਨ ਤੇ ਕਈ ਵਾਰ ਖਤਰਾ। ਇਤਿਹਾਸ ਗਵਾਹ ਹੈ ਕਿ 1955 ਵਿੱਚ ਤੇ ਫਿਰ 1988 ਵਿੱਚ ਇਹ ਦਰਿਆ ਓਵਰਫਲੋ ਹੋ ਕੇ ਪੰਜਾਬ ਵਿੱਚ ਵੱਡੇ ਹੜ੍ਹ ਲਿਆਏ ਸਨ। ਲੱਖਾਂ ਏਕੜ ਜ਼ਮੀਨ ਪਾਣੀ ਹੇਠ ਆ ਗਈ ਸੀ ਅਤੇ ਹੁਣ ਫਿਰ 2025 ਵਿੱਚ ਵੀ ਇਹਨਾਂ ਦਰਿਆਵਾਂ ਦੇ ਵੱਧ ਪਾਣੀ ਕਾਰਨ ਭਿਆਨਕ ਹੜ੍ਹ ਆਏ ਹੋਏ ਹਨ, ਜਿਸ ਕਰਕੇ ਹਜ਼ਾਰਾਂ ਪਿੰਡ ਪ੍ਰਭਾਵਿਤ ਹੋਏ ਹਨ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਦਰਿਆਵਾਂ ਦੀ ਸਾਂਭ ਸੰਭਾਲ ਅਤੇ ਯੋਜਨਾਬੱਧ ਪ੍ਰਬੰਧ ਕਿੰਨੇ ਜ਼ਰੂਰੀ ਹਨ। ਸੋ ਨਤੀਜਾ ਇਹੀ ਹੈ ਕਿ ਇਹ ਸਾਰੇ ਦਰਿਆ ਤੇ ਇਹਨਾਂ ਉੱਤੇ ਬਣੇ ਬੰਨ੍ਹ ਪੰਜਾਬ ਨੂੰ ਹਰਿਆ ਭਰਿਆ ਬਣਾਉਂਦੇ ਹਨ, ਪਰ ਸਾਡੀ ਖੇਤੀ, ਸਾਡਾ ਇਤਿਹਾਸ ਤੇ ਸਾਡਾ ਸੱਭਿਆਚਾਰ ਇਹਨਾਂ ਨਾਲ ਜੁੜਿਆ ਹੋਇਆ ਹੈ। ਪਰ ਜੇ ਅਸੀਂ ਸਾਂਭ ਸੰਭਾਲ ਨਾ ਕਰੀਏ ਤਾਂ ਇਹੀ ਦਰਿਆ ਖਤਰਾ ਵੀ ਬਣ ਜਾਂਦੇ ਹਨ। ਸਾਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਦੇ ਸਰੋਤ ਦੀ ਰਾਖੀ ਜ਼ਰੂਰ ਕਰਨੀ ਚਾਹੀਦੀ ਹੈ। ਧੰਨਵਾਦ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ Like, Share ਤੇ Subscribe ਜ਼ਰੂਰ ਕਰਨਾ। ਧੰਨਵਾਦ।